ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਮੈਂ ਸਫੀ ਭਾਜੀ ਨਾਲ ਗੱਲ ਕੀਤੀ ਸੀ ਤੇ ਇਹ ਕਹਿੰਦੇ ਕਿ ਸਾਡੇ ਪਿੰਡ ਆਲਰੇਡੀ ਬਾਸਕਟਬਾਲ ਦਾ ਜਿਹੜਾ ਚੱਲਦਾ ਬਹੁਤ ਵਧੀਆ। ਅੱਜ ਮੈਂ ਫਸਟ ਟਾਈਮ ਆਇਆ, ਜੋ ਦੇਖਿਆ ਕਿ ਇੱਥੇ ਸਟੇਡੀਅਮ ਬਹੁਤ ਅੱਛਾ, ਦੋ ਕੋਰਟ ਬਣਾਏ ਹੋਏ ਆ, ਜਿਮ ਹੈ, ਬਹੁਤ ਅੱਛਾ ਲਾਨ ਮੇਨਟੇਨ ਕੀਤਾ ਹੋਇਆ। ਪਿੰਡ ਦੇ ਵਿੱਚ ਇੱਕ ਬਹੁਤ ਹੀ ਵਧੀਆ ਪਲੇਟਫਾਰਮ ਦਿੱਤਾ ਹੋਇਆ ਬੱਚਿਆਂ ਨੂੰ, ਤਾਂ ਕਿ ਉਹ ਵਧੀਆ ਖੇਡ ਕੇ ਅੱਗੇ district level, national level, international level ਤੱਕ ਵੀ ਜਾ ਸਕਦੇ ਆ ਆਪਣੀ ਮਿਹਨਤ ਨਾਲ। ਸੋ ਮੇਰਾ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਮੈਸੇਜ ਆ ਕਿ ਜਿਹੜਾ ਅੱਜ ਕੱਲ੍ਹ ਬੜਾ ਪੰਜਾਬ ਦਾ ਤੁਹਾਨੂੰ ਪਤਾ ਉਹ ਨਾਂ ਹੋ ਰਿਹਾ ਕਿ ਜੀ ਨਸ਼ਿਆਂ ਦਾ, ਯੂਥ ਜਿਹੜਾ ਆਪਣਾ ਨਸ਼ਿਆਂ ਵੱਲ ਜਾ ਰਿਹਾ, ਇਸ ਤੋਂ ਗੁਰੇਜ਼ ਕਰੋ। ਅਗਰ ਕੋਈ ਮਾੜਾ ਅਨਸਰ, ਕੋਈ ਮਾੜਾ ਵਿਅਕਤੀ ਤੁਹਾਨੂੰ ਇਸ ਪਾਸੇ ਲਾਉਂਦਾ ਨਸ਼ਿਆਂ ਵੱਲ, ਜਾਂ ਤੁਹਾਨੂੰ ਕੋਈ ਜਾਣਕਾਰੀ ਮਿਲਦੀ ਕੋਈ ਨਸ਼ਾ ਪੀ ਰਿਹਾ, ਨਸ਼ਾ ਕਰ ਰਿਹਾ ਜਾਂ ਕੋਈ ਨਸ਼ਾ ਵੇਚਣ ਵਾਲਾ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿਓ ਤਾਂ ਕਿ ਅਸੀਂ ਜਲਦ ਤੋਂ ਜਲਦ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜ ਸਕੀਏ। ਔਰ ਤੁਹਾਡਾ ਇਹੀ ਫਰਜ਼ ਬਣਦਾ ਬੱਚਿਆਂ ਦਾ, ਖੇਡਾਂ ਵੱਲ ਔਰ ਪੜ੍ਹਾਈ ਵੱਲ ਆਪਣਾ ਧਿਆਨ ਦੇ ਕੇ ਆਪਣੇ ਦੇਸ਼ ਦਾ, ਪੰਜਾਬ ਦਾ ਨਾਮ ਰੌਸ਼ਨ ਕਰੋ। Thank you.